ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪੱਤੋ ਜਵਾਹਰ ਸਿੰਘ ਵਾਲਾ ਜਿਹੜਾ ਰੋਡ ਬਸਤੀ ਆ, ਦੋ ਸੌ ਤਰਵੰਜਾ ਰੋਡ ਆ, ਉੱਥੇ ਖੜੇ ਆ ਕਿ ਆ ਪਿੱਛੇ ਜਿਹੜੇ ਘਰ ਆ, ਇਹ ਪਰਿਵਾਰਾਂ ਨੂੰ ਅੱਜ ਇਹ ਸੜਕ ਤੇ ਧਰਨਾ ਦੇਈ ਬੈਠਿਆਂ ਨੂੰ ਅਠੱਤੀ ਦਿਨ ਹੋ ਗਏ ਆ, ਪਰ ਸਰਕਾਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਅਧਿਕਾਰੀ ਨੇ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਨਹੀਂ ਚਾਹੀ ਤੇ ਜਿਹਦੇ ਸੰਬੰਧ ਚ ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਨੂੰ ਇਹਨਾਂ ਨੇ ਮੰਗ ਪੱਤਰ ਵੀ ਦਿੱਤਾ ਹੋਇਆ ਕਿ ਸੰਬੰਧਿਤ ਵਿਭਾਗ ਜਿਹੜਾ ਇਹਨਾਂ ਨਾਲ ਮੀਟਿੰਗ ਲਾਵੇ। ਸੋ ਪਹਿਲਾਂ ਤੇ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਇਹ ਤੁਹਾਡੇ ਘਰ, ਇੱਥੇ ਤੁਹਾਡੀ ਜਗ੍ਹਾ ਨਹੀਂ ਆ, ਪਰ ਜਦੋਂ ਫਿਰ ਇਹ ਪਰਿਵਾਰ ਇਹ ਧਰਨਾ ਲਾ ਕੇ ਬਹਿ ਗਿਆ ਤੇ ਪਰ ਪ੍ਰਸ਼ਾਸਨ ਨੇ ਅਹ, ਜਦੋਂ ਇਹਨਾਂ ਨੇ ਜਮ੍ਹਾਂਬੰਦੀ ਕਢਾਈ ਆ ਤਾਂ ਪ੍ਰਸ਼ਾਸਨ ਖੁਦ ਇਹਨਾਂ ਦੇ ਜਿਹੜੇ ਮਕਾਨ ਅਹ, ਜਿਹੜੇ ਜਗ੍ਹਾ ਇਹਨਾਂ ਦੇ ਖਾਤੇ 'ਚ ਦਿਖਾ ਰਿਹਾ। ਮਤਲਬ ਹਰ ਪੱਖ ਤੋਂ ਇਹਨਾਂ ਪਰਿਵਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਅੱਜ ਜਿਹੜੀ ਗੱਲ ਹੋਈ ਆ ਸੜਕ ਵਪਾਰੀ ਨਾਲ, ਅ, ਪਟਵਾਰੀ ਨਾਲ, ਅ, ਉਹ ਤੋਂ ਅਸੀਂ ਜਿਹੜੀ ਇਹਨਾਂ ਤੋਂ ਅਵਾਰਡ ਦੀ ਕਾਪੀ ਮੰਗੀ ਗਈ ਆ, ਤਾਂ ਜਿਹੜਾ ਸ਼- ਸੜਕ ਪਟਵਾਰੀ ਹੈਗਾ ਤੇ ਉਹਦਾ ਜਵਾਬ ਇਹ ਸੀ ਕਿ ਅਵਾਰਡ ਤੇ ਹਜੇ ਤਿਆਰ ਹੀ ਨਹੀਂ ਹੋਇਆ। ਜੇ ਅਵਾਰਡ ਹਜੇ ਤਿਆਰ ਹੀ ਨਹੀਂ ਹੋਇਆ ਤਾਂ ਫਿਰ ਜਿਹੜੇ ਪਰਿਵਾਰਾਂ ਨੂੰ ਪੈਸੇ ਦੇ ਦਿੱਤੇ ਉਹ ਕਿਉਂ ਦਿੱਤੇ ਗਏ ਆ, ਅਵਾਰਡ ਤੋਂ ਬਿਨਾਂ ਕਿਵੇਂ ਦਿੱਤੇ ਗਏ ਆ? ਕਿ ਹਰ ਪੱਖ ਤੋਂ ਜਿਹੜਾ ਪ੍ਰਸ਼ਾਸਨ ਆ ਅਹ ਮਤਲਬ ਇਹਨਾਂ ਨੂੰ ਗੁੰਮਰਾਹ ਕਰ ਰਿਹਾ। ਉਸ ਤੋਂ ਇਲਾਵਾ ਜਿਹੜੇ ਪਰਿਵਾਰ ਇਹਨਾਂ ਤੋਂ ਅੱਜ ਜਿਹੜੀ ਹੋਰ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਸਾਰੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਵਿਧਾਇਕ ਸਾਹਿਬ ਕੋਲੇ ਗਏ, ਮਨਜੀਤ ਬਲਾਪੁਰ ਕੋਲੇ? ਕਹਿੰਦੇ ਗਏ ਆ ਅਸੀਂ। ਤੇ ਮਨਜੀਤ ਬਲਾਪੁਰ ਹਲਕਾ ਵਿਧਾਇਕ ਦਾ ਕਹਿੰਦੇ ਸਾਨੂੰ ਜਵਾਬ ਇਹ ਆ ਕਿ ਤੁਸੀਂ ਪ੍ਰਸ਼ਾਸਨ ਦਾ ਕੰਮ ਛਡਾਉਂਦੇ ਹੋ, ਤੁਸੀਂ ਅਧਿਕਾਰੀਆਂ ਦਾ ਕੰਮ ਛਡਾਉਂਦੇ ਹੋ। ਹਾਲਾਂਕਿ ਜਦੋਂ ਅਸੀਂ ਐਮਐਲਏ ਚੁਣਦੇ ਹਾਂ, ਵਿਧਾਇਕ ਚੁਣਦੇ ਹਾਂ, ਅਸੀਂ ਇਸ ਲਈ ਚੁਣਦੇ ਹਾਂ ਕਿ ਉਹ ਸਾਡੀ ਰਾਖੀ ਕਰੂਗਾ। ਇਹਨਾਂ ਦੇ ਦੱਸਣ ਮੁਤਾਬਕ ਐਮਐਲਏ ਸਾਹਿਬ ਕਹਿ ਰਹੇ ਆ ਕਿ ਤੁਸੀਂ ਇੰਨੇ ਫਾਲਤੂ ਦਾ ਰੌਲਾ ਪਾ ਰਹੇ ਹੋ। ਹੁਣ ਤੁਸੀਂ ਦੱਸੋ ਵੀ ਇਹਨਾਂ ਲੋਕਾਂ ਦਾ ਉਜਾੜਾ ਹੋ ਰਿਹਾ ਆ, ਬੱਚੇ ਬੈਠੇ, ਇਹਨਾਂ ਦਾ ਭਵਿੱਖ ਆ ਜਿਹੜਾ ਇਹਨਾਂ ਦਾ ਘਰ ਆ ਉੱਜੜ ਰਿਹਾ ਹੈ। ਤੇ ਸਾਡੇ ਵਿਧਾਇਕ ਸਾਹਿਬ ਕਹਿ ਰਹੇ ਆ ਕਿ ਤੁਸੀਂ ਅਫਸਰਾਂ ਦਾ ਕੰਮ ਆ ਜਿਹੜਾ ਉਹ 'ਚ ਡਿੱਕਾ ਪਾ ਰਹੇ ਹੋ। ਕੀ ਵਿਧਾਇਕ ਸਾਹਿਬ ਇਹਨਾਂ ਨੂੰ ਫਿਰ ਉੱਜੜ ਜਾਣ ਦੀਏ? ਕੀ ਇਹਨਾਂ ਦੇ ਘਰ ਢਹਿ ਢੇਰੀ ਹੋ ਜਾਣ ਤੇ ਇਹ ਸੜਕਾਂ ਤੇ ਬੈਠ ਜਾਣ? ਕਿਰਪਾ ਕਰਕੇ ਇਹਨਾਂ ਪਰਿਵਾਰਾਂ ਦਾ ਸਾਥ ਦਿਓ, ਕਿਉਂਕਿ ਇਹ ਵੀ ਇਹਨਾਂ ਨੇ ਦੱਸਿਆ ਕਿ ਅਸੀਂ ਜਿਹੜੇ ਪਾਰਟੀ ਦੇ ਮੋਹਰੀ ਆਗੂ ਰਹੇ ਆ ਤੇ ਅਸੀਂ ਬਹੁਤ ਪਹਿਲ ਕਦਮੀ 'ਚ ਕੰਮ ਕੀਤਾ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਗੱਲ ਸੁਣੀ ਜਾਵੇ, ਤਾਂ ਨਹੀਂ ਉਸ ਤੋਂ ਬਾਅਦ ਜੋ ਇਹਨਾਂ ਦੀ ਐਕਸ਼ਨ ਕਮੇਟੀ ਦਾ ਫੈਸਲਾ ਆਊਗਾ ਤਾਂ ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ ਦੇ ਨਾਲ ਖੜੀਆਂ। ਜਿੰਨਾ ਚਿਰ ਇਹ ਪਰਿਵਾਰ ਖ- ਖੜੇ ਆ, ਅਸੀਂ ਇਹਨਾਂ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।